ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇੱਥੇ ਬਹੁਤ ਹੀ ਸੂਝਵਾਨ ਵਿਦਵਾਨ ਬੈਠੇ ਹਨ, ਸਟੂਡੈਂਟਸ ਵੀ ਹਨ, ਤੇ ਸਪੈਸ਼ਲੀ ਮੈਂ ਉਹਨਾਂ ਦਾ thanks ਕਰਨਾ ਚਾਹਾਂਗਾ ਜਿਹੜੇ ਕਿ ਵਿਦੇਸ਼ਾਂ ਤੋਂ ਆਏ ਹਨ, ਜਿਸ ਤਰ੍ਹਾਂ ਸੈਕਰਾਮੈਂਟੋ ਤੋਂ, ਨਿਊਯਾਰਕ ਅਮਰੀਕਾ ਤੋਂ ਤੇ ਕੈਨੇਡਾ ਤੋਂ। ਹੁਣੇ ਜਿਹੜੇ ਕੁਐਸਚਨ ਆਨਸਰਿੰਗ ਹੋ ਰਹੀ ਸੀ, ਮੈਂ ਕੱਲ੍ਹ ਵੀ ਸੋਚਿਆ ਸੀ ਵੀ ਇਹ ਹੋਣੀ ਚਾਹੀਦੀ ਹੈ ਹਰ ਸੈਸ਼ਨ ਦੇ ਨਾਲ ਨਾਲ। ਜਿਸ ਤਰ੍ਹਾਂ ਤਲਵੰਡੀ ਸਾਬੋ ਤੋਂ ਬੀਬਾ ਜੀ ਨੇ ਕੀਤਾ ਸੀ, ਮੈਂ ਉਸੇ ਸੈਕਿੰਡ ਕਿਹਾ ਸੀ ਕੁਛ ਉਹਨਾਂ ਨੇ ਠੀਕ ਕੀਤਾ, ਕੁਛ ਗਲਤ ਵੀ ਕਰ ਦਿੱਤਾ, ਪਰ ਰੌਣਕੀ ਰਾਮ ਜੀ ਨੇ ਉਹਦੀ ਦਰੁਸਤੀ ਕਰ ਦਿੱਤੀ ਹੈ। Thanks ਜੀ ਤੁਹਾਡਾ। ਪਰ ਇੱਥੇ ਇੱਕ ਗੱਲ ਜੋੜਾਂਗਾ, ਤੁਸੀਂ ਵੀ ਇੱਕ ਗਲਤੀ ਕਰ ਦਿੱਤੀ ਹੈ, ਉਹ ਅਸੀਂ ਅਗਲੇ ਸੈਸ਼ਨ 'ਚ ਸਾਰੀ ਡਿਟੇਲ ਦੱਸਾਂਗੇ। ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਸਨ ਜਿਹੜੇ। ਪਹਿਲਾਂ ਤੇ ਮੈਂ ਚਾਹਾਂਗਾ ਭਾਈ ਚਰਨਜੀਤ ਸਿੰਘ ਜੀ ਖੜੇ ਹੋ ਜਾਣ। ਇਹ ਭਾਈ ਮਤੀ ਦਾਸ ਜੀ ਦੇ ਵੰਸ਼ਜ ਹਨ, ਇਹ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਹੈਗੇ।
ਬੋਲੇ ਸੋ ਨਿਹਾਲ।
ਤੇ ਇਸ ਵਾਰ ਇਹ ਕਿਉਂਕਿ ਟਾਈਮ ਬਹੁਤ ਥੋੜਾ ਹੈ, ਅਸੀਂ ਗੱਲ ਕਰਾਂਗੇ ਸਿਰਫ ਸ਼ਹਾਦਤ ਬਾਰੇ, ਸਾਰਾਗੜ੍ਹੀ ਬਾਰੇ ਤੇ ਜਾਂ ਭਾਈ ਮਰਦਾਨਾ ਜੀ ਬਾਰੇ ਗੱਲ ਕਰਾਂਗੇ। ਇਸ ਟੌਪਿਕ ਤੇ ਅਸੀਂ 5 ਵਜੇ ਸ਼ਾਮੀ ਗੱਲ ਕਰਾਂਗੇ। ਸ਼ਹਾਦਤ ਲਫ਼ਜ਼ ਸਾਰਿਆਂ ਨੂੰ ਪਤਾ ਹੈ ਔਰ ਦੁਬਾਰਾ ਰਿਪੀਟ ਕਰਨ ਦੀ ਲੋੜ ਨਹੀਂ। ਧਰਮ ਦੇ ਵਾਸਤੇ ਗਵਾਹੀ ਦੇਣੀ। ਹੁਣ ਜਿਸ ਤਰ੍ਹਾਂ ਇਹਨੇ ਕੁਐਸਚਨ ਕੀਤਾ ਸੀ, ਅਸੀਂ ਸ਼ਾਇਦ ਪੰਜਾਬ ਯੂਨੀਵਰਸਿਟੀ ਪਟਿਆਲਾ 'ਚ ਮਿਲ ਚੁੱਕੇ ਹੋਏ ਹਾਂ, ਪੰਜਾਬ ਯੂਨੀਵਰਸਿਟੀ। ਅੱਜ ਕੱਲ੍ਹ ਜਿਹੜੀਆਂ ਸ਼ਹਾਦਤਾਂ ਹੁੰਦੀਆਂ ਹਨ, ਜਿੱਦਾਂ ਦੀਪ ਸਿੱਧੂ ਦਾ ਕਹਿ ਦਿੱਤਾ, ਉਹ ਸ਼ਹੀਦ ਨਹੀਂ ਹਨ। ਸ਼ਹੀਦ ਉਹ ਹੈ ਜਿਹੜਾ ਦੁਬਾਰਾ ਜਨਮ ਮਰਨ ਤੋਂ ਰਹਿਤ ਹੋ ਜਾਂਦਾ ਹੈ। ਜਿਸ ਤਰ੍ਹਾਂ 40 ਸਿੱਖ ਚਮਕੌਰ ਦੀ ਗੜ੍ਹੀ 'ਚ ਹੋਏ ਸੀ, 21 ਸਿੱਖ ਸਾਰਾਗੜ੍ਹੀ ਵਾਲੇ ਹੋਏ ਸੀ। ਤੇ ਇਸ ਨੂੰ ਸ਼ੁਰੂ ਕਰਨ ਤੋਂ ਪਹਿਲੇ ਮੈਂ ਚਾਹਾਂਗਾ ਜਿਹੜੀ ਇੱਥੇ ਕਮੇਟੀ ਬਣੀ ਹੈ, ਜਿਸ ਤਰ੍ਹਾਂ ਹਰਜੋਤ ਜੀ, ਭਾਈ ਸਾਹਿਬ, ਇਹਨਾਂ ਨੇ ਪ੍ਰੋਗਰਾਮ ਬਹੁਤ ਹੀ ਸੁਚੱਜੇ ਢੰਗ ਨਾਲ ਉਲੀਕਿਆ ਹੈ ਤੇ ਪੂਰੀ ਦੁਨੀਆ ਦੇ ਸਾਰੇ ਵਿਦਵਾਨਾਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਆਪ ਸਭ ਦੇ ਦਰਸ਼ਨ ਕਰ ਰਿਹਾ ਹਾਂ। SGPC ਦੀ ਇੱਕ ਹੋਣਹਾਰ ਰਿਸਰਚਰ ਸਿਮਰਨਜੀਤ ਕੌਰ ਜੀ ਪਿੱਛੇ ਬੈਠੇ ਹਨ, ਉਹਨਾਂ ਦੀ ਬਦੌਲਤ ਮੇਰਾ ਸੰਪਰਕ ਬਣਿਆ ਸੀ ਇੱਥੇ ਆਉਣ ਦਾ। ਸਾਰਾਗੜ੍ਹੀ ਦਾ ਸਾਕਾ ਵਰਲਡ ਫੇਮਸ ਸਾਕਾ ਹੈ, ਜਿਸ ਵਿੱਚ ਅੱਜ ਤੋਂ 126-27 ਸਾਲ ਪਹਿਲੇ ਤਕਰੀਬਨ 21 ਸਿੱਖਾਂ ਨੇ 10,000 ਔਰਕਜ਼ਾਈ ਤੇ ਅਫਰੀਦੀ ਪਠਾਨਾਂ ਦਾ ਮੁਕਾਬਲਾ ਕੀਤਾ ਸੀ। ਇਹ ਜਗ੍ਹਾ ਬਣਦੀ ਹੈ ਪਿਸ਼ਾਵਰ ਤੋਂ ਅੱਗੇ ਹੰਗੂ, ਹੰਗੂ ਤੋਂ ਬਾਅਦ ਕੋਹਾਟ, ਉੱਥੋਂ ਤੇ 43 ਕਿਲੋਮੀਟਰ ਦੀ ਪਹਾੜੀ ਹੈ ਸਮਾਨਾ ਰੇਂਜ।
ਉਸ ਦੇ ਉੱਪਰ 1891 ਦੇ ਵਿੱਚ ਬ੍ਰਿਟਿਸ਼ਰਸ ਨੇ ਦੋ ਵੱਡੇ ਕਿਲ੍ਹੇ ਲੌਕਹਰਟ ਤੇ ਗੁਲਿਸਤਾਨ ਬਣਾਏ ਸੀ ਤੇ ਪੰਜ ਚੈੱਕ ਪੋਸਟਾਂ ਸਨ। ਲੌਕਹਰਟ ਕਿਲ੍ਹਾ ਉਚਾਈ ਤੇ ਹੋਣ ਕਰਕੇ ਗੁਲਿਸਤਾਨ ਨੂੰ ਨਹੀਂ ਦੇਖ ਸਕਦਾ ਸੀ ਤੇ ਵਾਇਰਲੈਸ ਦੀ ਜਿਹੜੀ ਖੋਜ ਸੀ 1832 ਚ ਹੋ ਚੁੱਕੀ ਸੀ, ਪਰ ਪਠਾਨ ਔਰਕਜ਼ਈ ਉਸ ਦੀਆਂ ਤਾਰਾਂ ਕੱਟ ਦਿੰਦੇ ਸਨ। ਫਿਰ ਉਹਨਾਂ ਨੇ ਕਮਿਊਨੀਕੇਸ਼ਨ ਵਾਸਤੇ ਸਾਰਾਗੜ੍ਹ ਨਾਂ ਦਾ ਇੱਕ ਪਿੰਡ ਸੀ, ਉਹ ਮੈਂ ਸਾਰੀ ਵਿਜ਼ਿਟ ਕੀਤੀ ਹੋਈ ਹੈ। ਉਸ ਪਿੰਡ ਦੇ ਉੱਪਰ 6500 ਫੁੱਟ ਦੀ ਹਾਈਟ ਦੇ ਉੱਤੇ ਇੱਕ ਪੋਸਟ ਬਣਾਈ, ਜਿਹਨੂੰ ਹੀਲੀਓਗ੍ਰਾਫ, ਸੂਰਜ ਦੀ ਰੋਸ਼ਨੀ ਦੇ ਨਾਲ ਉਹ ਚੱਲਦੀ ਸੀ। ਮੈਸੇਜ ਮੋਰਸ ਕੋਡ ਭੇਜ ਕੇ ਇੱਕ ਕਿਲੇ ਤੋਂ ਦੂਸਰੇ ਕਿਲੇ ਤੇ ਮੈਸੇਜ ਆਉਂਦਾ ਸੀ। ਤੇ ਤਕਰੀਬਨ ਡੇਢ ਮਹੀਨਾ ਦੇ ਕਰੀਬ ਪਠਾਨਾਂ ਨੇ ਹਮਲੇ ਕੀਤੇ, ਜੋ ਕਿ ਸਿੱਖਾਂ ਨੇ ਉਸ ਨੂੰ ਅਸਫਲ ਕਰ ਦਿੱਤਾ, ਕਿਉਂਕਿ ਸਾਰਾਗੜ੍ਹੀ ਪੋਸਟ ਇੱਕ ਕਿਲੇ ਨੂੰ ਦੂਸਰੇ ਦੀ ਮਦਦ ਲਈ ਮੈਸੇਜ ਭੇਜ ਦਿੰਦੀ ਸੀ। ਇਹਨਾਂ ਹਾਰਾਂ ਤੋਂ ਬਾਅਦ ਪਿਸ਼ਾਵਰ ਦੇ ਵਿੱਚ ਇੱਕ ਜਿਰਗਾ ਮੀਟਿੰਗ ਹੋਈ, ਜਿਸ 'ਚ ਡਿਸਾਈਡ ਕੀਤਾ ਗਿਆ ਵੀ ਗੁਆਂਢੀ 13 ਏਰੀਏ ਦੇ ਅਫਰੀਦੀਆਂ ਨੂੰ ਨਾਲ ਲਾ ਕੇ ਇਕੱਠਾ ਜੁਆਇੰਟ ਹਮਲਾ ਕੀਤਾ ਜਾਏ ਤੇ ਸਾਰਾਗੜ੍ਹੀ ਪੋਸਟ ਨੂੰ ਖਤਮ ਅਸੀਂ ਕਰਨਾ ਪਹਿਲੇ, ਉਸ ਤੋਂ ਬਾਅਦ ਹੌਲੀ ਹੌਲੀ ਕਰਾਂਗੇ ਬਾਕੀਆਂ ਨੂੰ। ਤੇ ਇਨ ਬਰੀਫਲੀ ਮੈਂ ਲੈ ਜਾਂ, ਕਿਉਂਕਿ ਫਿਰ ਅਸੀਂ ਸਾਰਾਗੜ੍ਹੀ ਫਾਊਂਡੇਸ਼ਨ ਦੇ ਕੰਮ ਦੱਸਾਂਗੇ ਵੀ ਅਸੀਂ ਅੱਜ ਤੱਕ ਇਸ ਫੋਰਗੋਟਨ ਬੈਟਲ ਨੂੰ ਕਿੱਦਾਂ ਵਰਲਡ 'ਚ ਹਾਈਲਾਈਟ ਕੀਤਾ ਹੈ। 25,000 ਦੇ ਕਰੀਬ ਪਠਾਨ ਇਕੱਠੇ ਹੋਏ, ਔਰਕਜ਼ਈ ਤੇ ਅਫਰੀਦੀ। ਉਹਨਾਂ ਨੇ ਤਿੰਨ ਗਰੁੱਪ ਬਣਾ ਲਏ। ਇੱਕ ਗਰੁੱਪ 8000 ਦਾ ਲੌਕਹਰਟ ਤੇ ਗੁਲਿਸਤਾਨ ਸਾਰਾਗੜ੍ਹੀ ਪੋਸਟ ਦੇ ਵਿਚਕਾਰ ਆ ਗਿਆ ਵੀ ਉੱਥੋਂ ਕੋਈ ਹੈਲਪ ਨਾ ਆ ਸਕੇ। 7000 ਨੇ ਗੁਲਿਸਤਾਨ ਤੇ ਸਾਰਾਗੜ੍ਹੀ ਦੇ ਵਿਚਕਾਰ ਹੋ ਗਿਆ, ਦੋ ਗਰੁੱਪ ਇਹ ਹੋ ਗਏ। 10,000 ਨੇ ਤਿੰਨ ਪਾਸੇ ਤੋਂ ਚੜ੍ਹਾਈ ਕੀਤੀ ਸਾਰਾਗੜ੍ਹੀ ਪੋਸਟ ਦੇ ਉੱਪਰ, ਚੌਥੀ ਸਾਈਡ ਤੇ ਕਲਿਫ ਸੀ। ਸਟ੍ਰੇਟ ਸਵੇਰੇ 9 ਵਜੇ ਬੈਟਲ ਸ਼ੁਰੂ ਹੁੰਦੀ। ਉਸ ਤੋਂ ਪਹਿਲੇ ਇਹਨਾਂ ਨੂੰ ਆਫਰ ਵੀ ਦਿੱਤੀ ਗਈ ਸੀ ਵੀ ਤੁਸੀਂ ਸਰੈਂਡਰ ਕਰਕੇ ਚਲੇ ਜਾਓ ਹਵਲਦਾਰ ਈਸ਼ਰ ਸਿੰਘ ਜੀ ਨੂੰ, ਤੇ ਅਸੀਂ ਤੁਹਾਨੂੰ ਲੌਕਹਰਟ ਤੱਕ ਸੇਫ ਪੈਸੇਜ ਦੇ ਦਾਂਗੇ। ਪਰ ਖੈਰ, ਸਿੱਖ ਕਦੀ ਰਣ ਤੇ ਜਾਂ ਮੈਦਾਨ ਚੋਂ ਭੱਜੇ ਨਹੀਂ। ਉਹ ਉਸ ਸਮੇਂ ਕਈਆਂ ਨੇ ਇਹ ਕੁਐਸਚਨ, ਕਈ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਕਰਦੀ ਹੈ ਵੀ ਅੰਗਰੇਜ਼ਾਂ ਲਈ ਲੜੇ ਸੀ, ਪਰ ਇਹ ਗੱਲ ਗਲਤ ਹੈਗੀ ਹੈ। ਉਹ ਲੜੇ ਸੀ ਗੁਰੂ ਗੋਬਿੰਦ ਸਿੰਘ ਜੀ ਵਾਸਤੇ। ਖਾਲਸਾ ਇਹੀ ਕੰਮ ਅਖੀਰ ਤੱਕ ਕਰਦਾ ਆ ਰਿਹਾ ਹੈ ਤੇ ਸ਼ੁਰੂ ਤੋਂ ਚੱਲ ਰਿਹਾ ਹੈ। ਸਟ੍ਰੇਟ 7 ਘੰਟੇ ਲੜਾਈ ਚੱਲੀ। 8000 ਦੇ ਕਰੀਬ ਉਹਨਾਂ ਕੋਲ ਬੁਲੇਟ ਹੈਗੀਆਂ ਸੀ, ਉਹ ਸਾਰੀਆਂ ਖਤਮ ਹੋ ਗਈਆਂ। ਤੇ 3:30 ਵਜੇ ਦੇ ਕਰੀਬ ਗੜ੍ਹੀ ਦਾ ਜਿਹੜਾ ਸਭ ਤੋਂ ਵੀਕ ਪੁਆਇੰਟ ਸੀ, ਉਹ ਸੀ ਸਾਰਾਗੜ੍ਹੀ ਦਾ ਮੇਨ ਡੋਰ, ਜੋ ਕਿ ਲੱਕੜ ਦਾ ਬਣਿਆ ਸੀ ਤੇ ਉੱਤੇ ਟੀਨ ਦੀ ਉਹਨਾਂ ਨੇ ਚਾਦਰ ਚੜ੍ਹਾਈ ਸੀ। ਉਹ ਉਹਨਾਂ ਨੇ ਛਲਨੀ ਕਰਤਾ ਸੀ ਗੋਲੀਆਂ ਨਾਲ। ਇੱਥੇ ਇੱਕ ਗੱਲ ਹੋਰ ਹੈਗੀ ਹੈ, ਜਿਹੜੀ ਸਿੱਖਾਂ ਕੋਲ ਰਾਈਫਲ ਸੀ, ਮਾਰਟੀਨੀ ਰਾਈਫਲ, ਉਹਦੀ ਮਾਰ 800 ਗਜ ਤੱਕ ਸੀ ਸਿਰਫ, ਪਰ ਜਿਹੜੀ ਪਠਾਨਾਂ ਕੋਲ ਟ੍ਰੈਡੀਸ਼ਨਲ ਰਾਈਫਲ ਸੀ, ਉਹਦੀ ਮਾਰ 1000 ਤੋਂ 1500 ਗਜ ਤੱਕ ਸੀ। ਉਹਨਾਂ ਦੀ ਮਾਰ ਜ਼ਿਆਦਾ ਸੀ।
ਤੇ ਅਖੀਰ ਤੇ ਹੈਂਡ ਟੂ ਹੈਂਡ ਕੰਬੈਟ ਹੋਈ, 21 ਸਿੱਖ ਸ਼ਹੀਦ ਹੋ ਜਾਂਦੇ ਨੇ। ਲਾਸਟ ਤੇ 23 ਸਾਲ ਦੀ ਉਮਰ ਦਾ ਜਿਹੜਾ ਗੁਰਮੁਖ ਸਿੰਘ ਸੀ, ਦੋ ਗੁਰਮੁਖ ਸਿੰਘ ਹੋਏ ਆ। ਇਹਨਾਂ ਦੇ ਸਾਰਿਆਂ ਦੇ ਪਰਿਵਾਰਾਂ ਨੂੰ ਮੈਂ 95 'ਚ ਲੱਭ ਲਿਆ ਸੀ ਪੂਰੇ punjab 'ਚੋਂ। ਉਹਨਾਂ ਨੂੰ ਲੱਭਣ ਤੋਂ ਬਾਅਦ ਅਸੀਂ ਉੱਥੇ ਉਹਨਾਂ ਨੂੰ ਸਨਮਾਨਿਤ ਕਰਵਾਇਆ ਗਿਆ ਅੰਮ੍ਰਿਤਸਰ ਦੇ ਵਿੱਚ ਹੀ। ਫਿਰ ਸਾਰਾਗੜ੍ਹੀ ਫਾਊਂਡੇਸ਼ਨ ਵੱਲੋਂ ਹੀ, ਮੈਂ ਹੁਣ ਬਰੀਫਲੀ ਖਤਮ ਕਰ ਦਾਂਗਾ ਵੀ ਬੈਟਲ ਕਾਫੀ ਲੰਬੀ ਹੈ, ਇਹ 3 ਦਿਨ ਚੱਲੀ ਸੀ ਟੋਟਲ। ਸਾਨੂੰ ਸਿਰਫ 12 ਸਤੰਬਰ ਦਾ ਪਤਾ ਹੈ। 12 ਸਤੰਬਰ ਤੋਂ ਬਾਅਦ ਇਹ ਗੁਲਿਸਤਾਨ ਤੇ ਲਗਾਤਾਰ 30 ਘੰਟੇ ਬੈਟਲ ਚੱਲੀ ਸੀ। ਉਸ ਨੂੰ ਬਾਅਦ 175 ਸਿੱਖਾਂ ਨੇ ਹਰਾ ਕੇ 18 ਸਿੱਖਾਂ ਨੇ ਮਾਰਚ ਕੀਤਾ ਸਾਰਾਗੜ੍ਹੀ ਪੋਸਟ ਤੇ 14 ਤਰੀਕ ਸ਼ਾਮ ਨੂੰ, ਤੇ ਉਹਨੂੰ ਦੁਬਾਰਾ ਰੀਕੈਪਚਰ ਕੀਤਾ ਗਿਆ ਸੀ। ਖੈਰ, ਅਸੀਂ ਇਸ ਦੇ ਉੱਪਰ ਕੰਮ ਕੀਤਾ। ਸਾਰਾਗੜ੍ਹੀ ਫਾਊਂਡੇਸ਼ਨ ਅੰਮ੍ਰਿਤਸਰ ਤੋਂ ਇਹ ਸ਼ੁਰੂ ਕੀਤਾ ਕੰਮ। ਭਗਤ ਪੂਰਨ ਸਿੰਘ ਜੀ ਦੀ ਪ੍ਰੇਰਨਾ ਨਾਲ ਇਹ ਅੱਜ ਤੱਕ ਮੈਂ ਆਪਣੇ ਸਾਰੇ ਪ੍ਰੋਜੈਕਟ ਕੀਤੇ ਹਨ। ਉਹ ਰੋਜ਼ਾਨਾ ਰਿਕਸ਼ਾ ਚਲਾ ਕੇ ਨਾਲ ਪਿੱਛੇ ਪਿਆਰਾ ਬੈਠਾ ਹੁੰਦਾ ਸੀ। ਸਾਰਾਗੜ੍ਹੀ ਗੁਰਦੁਆਰਾ ਸਾਹਿਬ ਅੰਮ੍ਰਿਤਸਰ ਜਿਹੜਾ 1902 'ਚ ਬਣਿਆ ਸੀ, ਉੱਥੇ ਮੈਂ ਸੇਵਕ ਜਥਾ ਇਸ਼ਨਾਨ ਸ਼ੁਰੂ ਕੀਤਾ ਸੀ ਕਿਉਂਕਿ ਗੁਰਦੁਆਰਾ ਬੰਦ ਹੁੰਦਾ ਸੀ। 82 ਤੋਂ ਕੰਮ ਕੀਤਾ ਮੈਂ। ਸਕੂਲ ਲਾਈਫ ਉਦੋਂ ਮੈਂ ਸ਼ਾਇਦ 8ਵੀਂ 9ਵੀਂ ਕਲਾਸ 'ਚ ਸੀ। ਤੇ ਮੇਰੀ ਪਹਿਲੀ ਬੁੱਕ ਵੀ ਸਾਰਾ ਭਾਈ ਜੋਗਾ ਸਿੰਘ ਦੇ ਉੱਪਰ ਪਿਸ਼ਾਵਰ ਤੇ 9ਵੀਂ ਕਲਾਸ 'ਚ ਮੈਂ ਲਿਖੀ ਸੀ ਵੀ ਕਿਸ ਤਰ੍ਹਾਂ ਹੁਸ਼ਿਆਰਪੁਰ ਦੇ ਕਰੀਬ ਉਹ ਜਦ ਗੁਰੂ ਗੋਬਿੰਦ ਸਿੰਘ ਦੇ ਹੁਕਮ ਮੁਤਾਬਕ ਭਾਈ ਜੋਗਾ ਸਿੰਘ ਜੀ ਤੀਸਰੀ ਲਾਮ ਛੱਡ ਕੇ ਆ ਜਾਂਦੇ ਹਨ। ਸਾਰਾਗੜ੍ਹੀ ਦੇ 21 ਸ਼ਹੀਦਾਂ ਦੀ ਕੋਈ ਤਸਵੀਰ ਨਹੀਂ ਹੈਗੀ ਸੀ ਪਹਿਲੇ। ਉਸ ਨੂੰ ਬਣਾਉਣ ਵਾਸਤੇ JS billing ਮੈਂ ਨਾਭੇ ਤੋਂ ਲੱਭੇ ਸੀ, ਉਹਨਾਂ ਦੇ ਸਿਸਟਰ ਪਿੱਛੇ ਬੈਠੇ ਸੀ, ਸ਼ਾਇਦ ਉਹ ਬਾਹਰ ਚਲੇ ਗਏ ਹਨ। ਉਹ ਤਕਰੀਬਨ ਅਸੀਂ 21 ਪੋਰਟਰੇਟ ਤਿਆਰ ਕੀਤੇ, ਕਿਉਂਕਿ ਮੇਰੇ ਕੋਲ 21 ਦੇ 21 ਸ਼ਹੀਦ ਪਰਿਵਾਰ ਸਨ। 15 ਸਾਲ ਦੀ ਉਮਰ ਤੋਂ ਲੈ ਕੇ 80 ਸਾਲ ਤੱਕ, 70-80 ਸਾਲ ਤੱਕ ਉਸ ਫੈਮਿਲੀ ਦੇ ਸਾਰੇ ਡਿਸੈਂਡੈਂਟਸ ਇਕੱਠੇ ਕਰਕੇ ਉਹਨਾਂ ਦੀਆਂ ਪਿਕਚਰਸ ਲੈ ਕੇ ਬੈਕਵਰਡ ਜਾ ਕੇ ਉਹਨਾਂ ਦੇ ਨੈਣ ਨਕਸ਼ਿਆਂ ਤੋਂ ਅਸੀਂ ਉਹ ਪੋਰਟਰੇਟ ਤਿਆਰ ਕੀਤੇ। ਔਰ ਨਾ ਇਹ ਸੀ ਵੀ ਉਹ ਪੋਰਟਰੇਟ ਜਦੋਂ ਸ਼ਹੀਦ ਪਰਿਵਾਰ ਦੇ ਕੋਲ ਰੱਖੀਦਾ ਸੀ, ਉਹ ਮੈਚ ਕਰਦਾ ਸੀ। ਅੱਜ ਪੂਰੀ ਦੁਨੀਆ ਦੀਆਂ 54 ਗੈਲਰੀਆਂ 'ਚ ਅਸੀਂ ਇਹ ਪੋਰਟਰੇਟ ਸਥਾਪਿਤ ਕਰ ਦਿੱਤੇ, ਇਨਕਲੂਡਿੰਗ ਅਮਰੀਕਾ, ਕੈਨੇਡਾ। ਉਸ ਤੋਂ ਬਾਅਦ ਇਹ ਮਾਈਂਡ 21 ਸਿੱਖ ਅੱਜ ਵੀ ਹੈਗੇ ਆ। ਮੈਂ ਪਹਿਲੇ ਕਹਿੰਦਾ, ਮੈਂ ਗਾਈਡਡ ਚੱਲਦਾ ਹਾਂ, ਜੋ ਵੀ ਕਾਰਜ ਮੈਂ ਅੱਜ ਤੱਕ ਕੀਤੇ, ਉਹ ਗਾਈਡ ਮਿਲਦੀ ਹਮੇਸ਼ਾ। ਇਹ ਉਹ ਜਗ੍ਹਾ ਹੈ ਜਿਹੜੀ ਕਿ 1901 ਵਿੱਚ ਬਣੀ ਸੀ। ਇਹ ਲੌਕਹਾਰਟ ਕਿਲੇ ਦੀ ਬੈਕ ਸਾਈਡ ਤੇ ਹੈ, ਜਿਹੜੀ ਇਸ ਤੋਂ ਪਹਿਲੇ ਬਣਾਈ ਗਈ ਸੀ ਯਾਦਗਾਰ ਪਿਰਾਮਿਡ, ਜਿੱਥੇ ਓਰੀਜਨਲ ਬੈਟਲਫੀਲਡ ਤੇ ਸੰਸਕਾਰ ਕੀਤਾ, 1971 ਚ ਢੱਠ ਗਈ ਸੀ। ਤੇ 8 ਜੁਲਾਈ 2019 ਨੂੰ ਮੈਂ ਭੇਸ ਬਦਲ ਕੇ 20 ਚੈੱਕ ਪੋਸਟਾਂ ਕ੍ਰਾਸ ਕਰਕੇ ਇਸ ਜਗ੍ਹਾ ਤੇ ਜਾ ਕੇ ਨਿਸ਼ਾਨ ਸਾਹਿਬ ਝੁਲਾਇਆ ਤੇ ਓਰੀਜਨਲ ਬੈਟਲਫੀਲਡ ਤੇ ਪਹਿਲੀ ਵਾਰੀ ਅਰਦਾਸ ਕੀਤੀ ਸੀ। ਇਸ ਤੋਂ ਬਾਅਦ ਅਸੀਂ ਕੀ ਕੀਤਾ, ਇਸ ਚੀਜ਼ ਨੂੰ ਸੰਭਾਲਣ, ਇਹ ਜਿਹੜੀਆਂ ਤਿੰਨ ਪਲੇਟਾਂ ਨਜ਼ਰ ਆ ਰਹੀਆਂ ਹਨ ਪੱਥਰ ਦੀਆਂ ਲਿਖੀਆਂ, 21 ਸਿੱਖਾਂ ਦੇ ਨਾਮ ਸੀ, ਜਿਹੜੇ ਕਿ ਪਠਾਨ ਔਰਕਜ਼ਈ ਇਹਨੂੰ ਪੁੱਟ ਕੇ ਲੈ ਗਏ ਸੀ। ਮੈਂ ਦੁਬਾਰਾ ਇਸਲਾਮਾਬਾਦ ਤੋਂ ਬਣਵਾ ਕੇ ਤਿੰਨ ਪਲੇਟਾਂ ਉੱਥੇ ਇੰਸਟਾਲ ਕਰਵਾਈਆਂ, ਪੰਜਾਬੀ, ਉਰਦੂ ਤੇ ਇੰਗਲਿਸ਼ ਦੇ ਵਿੱਚ। ਚੌਥੀ ਸਾਈਡ ਤੇ ਅੱਜ ਸਾਡੀ ਪਲੇਟ ਲੱਗੀ ਹੈ, "This site maintained by Saragarhi Foundation", ਤੇ ਦਾਸ ਦਾ ਨਾਮ ਲਿਖਿਆ ਹੈ ਇਹਦੇ ਉੱਪਰ।
ਇਸ ਜਗ੍ਹਾ ਤੇ ਅਸੀਂ 90 ਬਾਈ 45 ਫੁੱਟ ਜਗ੍ਹਾ ਲੈ ਕੇ ਉੱਥੋਂ ਦੇ ਲੋਕਲਸ ਕੋਲੋਂ ਹੁਣ ਸਾਰਾਗੜ੍ਹੀ ਪਾਰਕ ਬਣਾ ਦਿੱਤੀ ਹੈ। ਫੁੱਲ ਬੂਟੇ ਲੱਗ ਚੁੱਕੇ ਹਨ ਤੇ ਹਿਸਟੋਰੀਕਲ ਸਾਈਟ ਬਣ ਚੁੱਕੀ ਹੈ। ਇਹ ਮੇਰਾ ਕਾਰਜ ਸੀ ਇਸ ਨੂੰ ਸੰਭਾਲਣ ਦਾ, ਆਉਣ ਵਾਲੀ ਜਨਰੇਸ਼ਨਸ ਆਪਣਾ ਇਤਿਹਾਸ ਵੇਖ ਸਕੇ। ਤੇ ਮੈਦਾਨੀ ਏਰੀਆ ਜਿਹੜਾ ਕਿ ਹੰਗੂ ਹੈਗਾ, ਉੱਥੇ ਤਕਰੀਬਨ ਇੱਕ ਪ੍ਰੇਮ ਨਗਰ ਹੈ ਜਿੱਥੇ ਕਿ ਤਿੰਨੋਂ ਕਮਿਊਨਿਟੀਆਂ ਇਕੱਠੀਆਂ ਰਹਿੰਦੀਆਂ ਹਨ, ਹਿੰਦੂ, ਸਿੱਖ ਤੇ ਕ੍ਰਿਸਚੀਅਨ। ਇੱਕ ਚਰਚ ਹੈਗਾ ਸੀ ਉੱਥੇ, ਇੱਕ ਮੰਦਿਰ ਹੈਗਾ ਤੇ ਗੁਰਦੁਆਰੇ ਲਈ ਉਹਨਾਂ ਨੇ ਜਗ੍ਹਾ ਲਈ ਹੋਈ ਸੀ। ਤੇ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਵੀ ਸਾਹਮਣੇ ਪਹਾੜੀ ਜਿਹੜੀ ਸਮਾਣਾ ਰੇਂਜ 8 ਮੀਲ ਦੀ ਲੰਬੀ ਹੈ, ਉੱਥੇ ਸਾਰਾਗੜ੍ਹੀ ਪੋਸਟ ਹੈਗੀ ਸੀ, ਤੇ ਮੈਂ ਚਾਹਾਂਗਾ ਤੁਸੀਂ ਇਸ ਗੁਰਦੁਆਰੇ ਦਾ ਨਾਮ ਚੇਂਜ ਕਰ ਦਿਓ ਤੇ ਬਣਵਾਉਣ ਦਾ ਮੇਰਾ ਕੰਮ। ਉਸ ਗੁਰਦੁਆਰੇ ਦਾ ਨਾਮ ਅਸੀਂ ਫਿਰ ਚੇਂਜ ਕੀਤਾ ਗੁਰਦੁਆਰਾ ਸਾਰਾਗੜ੍ਹੀ ਸਿੰਘ ਸਭਾ, ਤੇ ਤਕਰੀਬਨ 70 ਲੱਖ ਦੀ ਲਾਗਤ ਨਾਲ ਉਹ ਗੁਰਦੁਆਰਾ ਅਸੀਂ ਪਿਛਲੇ 12 ਸਤੰਬਰ ਨੂੰ ਓਪਨ ਕਰ ਦਿੱਤਾ। ਇੱਦਾਂ ਰੱਖਿਆ ਇਸ ਏਰੀਏ ਦਾ ਪਹਿਲਾ ਗੁਰਦੁਆਰਾ ਸਾਹਿਬ ਹੈ।
ਬੋਲੇ ਸੋ ਨਿਹਾਲ।
ਇਸ ਤੋਂ ਬਾਅਦ ਅਸੀਂ ਯੂਕੇ ਦੇ ਵਿੱਚ ਵੁਲਵਰਹੈਂਪਟਨ ਦੇ ਵਿੱਚ ਹਵਲਦਾਰ ਈਸ਼ਰ ਸਿੰਘ ਦਾ ਸਟੈਚੂ ਲਾਇਆ ਹੈ ਤੇ ਹੁਣ ਅਗਲਾ ਪ੍ਰੋਜੈਕਟ ਸਾਡਾ ਕੈਨੇਡਾ 'ਚ ਵੀ ਹੈ ਤੇ ਅੰਮ੍ਰਿਤਸਰ ਦੇ ਵਿੱਚ ਅਸੀਂ ਸਾਰਾਗੜ੍ਹੀ ਪਾਰਕ ਬਣਾਉਣ ਲੱਗੇ ਹਾਂ। ਉਸ ਦੀ ਪਰਮਿਸ਼ਨ ਕੱਲ੍ਹ ਹੀ ਮੈਨੂੰ ਮਿਲੀ ਹੈ। ਗੋਲਡਨ ਗੇਟ ਦੇ ਨਾਲ ਇੱਕ ਵਾਲ ਬਣੇਗੀ ਸਪਿਰਿਟ ਆਫ ਸਾਰਾਗੜ੍ਹੀ। 21 ਦੇ ਮੈਂ ਕੰਟਰੈਕਟ ਦੇ ਦਿੱਤਾ, ਬਣਨੇ ਸ਼ੁਰੂ ਹੋ ਗਏ, ਸ਼ਾਇਦ ਇਸੇ ਸਾਲ ਐਂਡ ਤੱਕ ਉਹ ਬਣ ਜਾਏਗੀ। ਤੇ ਅੰਮ੍ਰਿਤਸਰ ਦੇ ਵਿੱਚ ਹੀ ਜਿਹੜਾ ਸਰੋਵਰਾਂ ਨੂੰ ਜਲ ਜਾਂਦਾ ਹੈ, ਉੱਥੋਂ ਜਿਹੜਾ ਨਹਿਰ ਤੋਂ ਪਾਣੀ ਚੱਲਦਾ ਹੈ ਤਾਰਾ ਵਾਲੇ ਪੁਲ, ਉਸ ਜਗ੍ਹਾ ਤੇ ਅਸੀਂ ਸਾਰਾਗੜ੍ਹੀ ਪਾਰਕ ਬਣਾਉਣ ਲੱਗੇ ਹਾਂ, ਜਿੱਥੇ ਕਿ ਸਾਰਾਗੜ੍ਹੀ ਦਾ ਇੱਕ ਪੂਰਾ ਕਿਲ੍ਹਾ ਹੋਏਗਾ, ਉਸ ਸਮੇਂ ਕਿੱਦਾਂ ਦਾ ਸੀ, ਉਹ ਮੀਨਾਰ ਹੋਏਗਾ, ਉਹਦੀ ਰੈਪਲੀਕਾ ਅਸੀਂ ਤਿੰਨ ਚੀਜ਼ਾਂ ਉੱਥੇ ਬਣਾ ਰਹੇ ਹਾਂ। ਤੇ ਸਾਰਾਗੜ੍ਹੀ ਦੇ ਉੱਪਰ ਹੀ ਜਿਹੜੀ ਕੇਸਰੀ ਫਿਲਮ ਬਣੀ ਸੀ ਅਕਸ਼ੇ ਕੁਮਾਰ ਦੀ, ਉਹਨਾਂ ਨੇ ਵੀ ਮੇਰੇ ਨਾਲ ਕੰਟੈਕਟ ਕੀਤਾ ਸੀ ਤੇ ਜੇ ਮੈਂ ਪੈਸੇ ਲੈਂਦਾ ਤੇ ਤਕਰੀਬਨ 15-16 ਕਰੋੜ ਮਿਲਣੇ ਸੀ, ਪਰ ਮੈਂ ਪਹਿਲੇ ਲਫ਼ਜ਼ ਹੀ ਕਹਿ ਦਿੱਤਾ ਸੀ ਅਨੁਰਾਗ ਸਿੰਘ ਥਿੰਦ ਜਿਹੜੇ ਕਪੂਰਥਲੇ ਦੇ ਸਨ, ਮੈਂ ਕਿਹਾ ਜੀ ਮੈਨੂੰ 1 ਰੁਪਈਆ ਨਹੀਂ ਚਾਹੀਦਾ, ਪਰ ਮੇਰੀਆਂ ਦੋ ਸ਼ਰਤਾਂ ਹੈਗੀਆਂ। ਪਹਿਲੀ ਸ਼ਰਤ ਸੀ ਸਿੱਖਾਂ ਦਾ ਇਹ 'ਚ ਰੋਲ ਕਮੇਡੀਅਨ ਨਹੀਂ ਹੋਣਾ ਚਾਹੀਦਾ, ਸੰਤੇ ਬੰਤੇ ਵਾਂਗ ਜੋਕ ਨਾ ਬਣਾ ਦੇਣਾ ਜਿੱਦਾਂ ਆਮ ਫਿਲਮਾਂ 'ਚ ਪੇਸ਼ ਕੀਤਾ ਜਾਂਦਾ। ਦੂਸਰੀ ਖਾਹਿਸ਼ ਇਹ ਸੀ ਵੀ ਕੋਸ਼ਿਸ਼ ਕਰੋ 21 ਦੇ ਅਸਲੀ ਦਾੜ੍ਹੀ ਕੇਸ ਹੋਣ, ਤੇ ਉਹਨਾਂ ਨੇ 1.5 ਸਾਲ ਲਾ ਕੇ 20 ਸਿੱਖਾਂ ਦੇ ਅਸਲੀ ਦਾੜ੍ਹੀ ਕੇਸ ਗਰੋ ਕਰਾਏ ਤਾਂ ਫਿਲਮ ਬਣੀ ਸੀ। ਅਕਸ਼ੇ ਦੀ ਦਾੜ੍ਹੀ ਨਕਲੀ ਸੀ ਕਿਉਂਕਿ ਉਹ 4 ਫਿਲਮਾਂ ਸਾਲ 'ਚ ਕਰਦਾ। ਤੇ ਇਹ ਛੋਟਾ ਜਿਹਾ ਕਾਰਜ ਅਸੀਂ ਕੀਤਾ। ਇਸ ਤੋਂ ਬਾਅਦ, ਇਸ ਤੋਂ ਪਹਿਲੇ ਹੀ ਕਹਿ ਸਕਦੇ ਹਾਂ ਕਿ ਮੇਰੇ ਕੋਲ ਇੱਕ ਹੋਰ ਪ੍ਰੋਜੈਕਟ ਸੀ ਭਾਈ ਮਰਦਾਨਾ ਜੀ ਵਾਲਿਆਂ ਦਾ। ਭਾਈ ਲਾਲ ਜੀ 17ਵੀਂ ਪੀੜ੍ਹੀ ਜੋ ਕਿ ਬੜਾ ਸੋਹਣਾ ਕੀਰਤਨ ਵਰਲਡ 'ਚ ਕਰਦੇ ਸੀ, ਉਹਨਾਂ ਦੀ 18ਵੀਂ ਪੀੜ੍ਹੀ ਨੇ 2017 ਲਾਸਟ ਇੱਕ ਮੈਸੇਜ ਪਾਇਆ ਸੀ ਵੀ ਸਾਨੂੰ ਗੁਰੂ ਨਾਨਕ ਸਾਹਿਬ ਨੇ 21 ਕੁਲਾਂ ਦਾ ਵਰਦਾਨ ਦਿੱਤਾ ਸੀ, ਪਰ ਸਾਨੂੰ ਅੱਜ ਕੋਈ ਪੁੱਛਦਾ ਨਹੀਂ। ਉਹ ਮੈਸੇਜ ਪਾਉਣ ਦਾ ਕਾਰਨ ਸੀ ਨਵੰਬਰ 2017 ਨੂੰ ਨਨਕਾਣਾ ਸਾਹਿਬ ਕੀਰਤਨ ਕਰਦੇ ਹੋਏ ਉਹਨਾਂ ਨੂੰ ਗੁੱਟ ਤੋਂ ਫੜ ਕੇ ਉਠਾ ਕੇ ਜੋੜੇ ਘਰ ਖੜਾ ਕਰਕੇ ਕਹਿੰਦੇ ਸੀ ਤੁਸੀਂ ਇੱਥੇ ਮੰਗੋ, ਵੀ ਤੁਸੀਂ ਕੀਰਤਨ ਕਰਨ ਦੇ ਕਾਬਿਲ ਨਹੀਂ ਹੈਗੇ।
3 ਦਿਨ ਸੋਚਣ ਤੋਂ ਬਾਅਦ ਇੱਕ ਸੰਸਥਾ ਮੈਂ ਬਣਾਈ, ਰਬਾਬੀ ਭਾਈ ਮਰਦਾਨਾ ਫਾਊਂਡੇਸ਼ਨ, ਕਿਉਂਕਿ ਉਹਨਾਂ ਦੇ ਨਾਮ ਤੇ ਕਈ ਸੰਸਥਾਵਾਂ ਸਨ, ਪਰ ਉਹਨਾਂ ਨੂੰ ਉਹਦੇ 'ਚ ਮੈਂਬਰ ਵੀ ਨਹੀਂ ਲਿਆ ਗਿਆ। ਜਿੱਦਾਂ ਫਿਰੋਜ਼ਪੁਰ ਵੀ ਭੁੱਲਰ ਹੋਰਾਂ ਨੇ ਬਣਾਈ ਹੈ, 18 ਕਰੋੜ ਇਕੱਠਾ ਕਰਕੇ ਭਵਨ ਬਣਾਇਆ, ਪਰ ਅਸਲੀ ਪਰਿਵਾਰ ਨੂੰ ਕੋਈ ਨਹੀਂ ਪੁੱਛਦਾ। ਤੇ ਉਹਨਾਂ ਦੇ ਪਰਿਵਾਰ ਨੂੰ ਵਾਈਸ ਪ੍ਰੈਜ਼ੀਡੈਂਟ ਬਣਾ ਕੇ ਪਿਛਲੇ 6 ਸਾਲ ਤੋਂ ਮੈਂ ਲਗਾਤਾਰ ਨਨਕਾਣਾ ਸਾਹਿਬ ਕੀਰਤਨ ਦਰਬਾਰ ਕਰਵਾ ਰਿਹਾ ਹਾਂ। ਬਾਕੀ ਰਾਗੀ ਜਥਿਆਂ ਨੂੰ ਇਹਨਾਂ ਦੇ ਹੱਥੀਂ ਸਰੂਪੇ ਦਵਾਏ ਜਾਂਦੇ ਹਨ। ਇੱਕ ਪਰਿਵਾਰ ਨੂੰ ਸਟੈਂਡ ਕਰਨ ਵਾਸਤੇ ਇੱਕ ਬੱਚੇ ਨੂੰ ਦੁਬਈ 'ਚ ਜੌਬ ਦਵਾਈ ਹੈ। ਐਸਜੀਪੀਸੀ ਨੂੰ ਕਹਿ ਕੇ ਇਹਨਾਂ ਦੀ ਪੈਨਸ਼ਨ ਲੱਗੀ ਸੀ, ਰੂਪ ਸਿੰਘ ਜੀ ਦੋਸਤ ਸੀ ਉਹ ਤਾਂ ਮੇਰੇ, ਦਿੱਲੀ ਕਮੇਟੀ ਨੇ ਆਪੇ ਲਾਈ। ਹੁਣ ਹਰ ਮਹੀਨੇ 1.5 ਲੱਖ ਰੁਪਈਆ ਉਹਨਾਂ ਨੂੰ ਇੱਥੋਂ ਮਿਲ ਰਿਹਾ ਤੇ ਹੁਣ ਪਰਿਵਾਰ ਸੁਖੀ ਹੈ, ਹਰ ਕੋਈ ਉਹਨਾਂ ਨੂੰ ਜਾਣਦਾ ਹੈ। ਪਿਛਲੇ 1.5 ਸਾਲ ਦੇ ਕਰੀਬ ਮੇਰੀ ਮੁਲਾਕਾਤ ਹੋਈ ਸੀ ਯੂਪੀ ਦੇ ਵਿੱਚ ਭਾਈ ਮਤੀ ਦਾਸ ਜੀ ਦੇ ਪਰਿਵਾਰ ਨਾਲ, ਫਿਰ ਬਾਕੀਆਂ ਨਾਲ ਵੀ ਹੋਈ, ਤੇ ਫਿਰ ਸਿੰਘ ਸਾਹਿਬ ਪ੍ਰੋਫੈਸਰ ਹਰਪ੍ਰੀਤ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸੇਵਾ ਦਾਸ ਨੂੰ ਦਿੱਤੀ ਸੀ ਤੇ ਅਸੀਂ ਖੋਜ ਕਰਕੇ ਇਹਦੇ ਉੱਪਰ ਪੂਰੀ ਇੱਕ ਕਿਤਾਬ ਲਿਖੀ ਹੈ। ਰੌਣਕੀ ਰਾਣੀ ਜੀ ਜ਼ਰੂਰ ਪੜ੍ਹਨਾ, ਉਹ ਭੱਟ ਨਹੀਂ ਹਨ, ਇਹ 'ਚ ਹਰ ਚੀਜ਼ ਦੀ ਡਿਟੇਲ ਹੈ। ਤੇ ਇੱਕ ਚੀਜ਼ ਮੈਂ ਹੋਰ ਐਡ ਕਰਾਂਗਾ, ਅੰਮ੍ਰਿਤਸਰ 'ਚ ਇੱਕ ਚੌਂਕ ਹੈ, ਚੌਂਕ ਪਰਾਗਦਾਸ। ਬਾਬਾ ਪਰਾਗਾ ਜੀ ਜਿਹੜੀ ਪਹਿਲੀ ਲੜਾਈ ਹੋਈ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਾਜ ਤੋਂ, ਉਸ ਲੜਾਈ ਵਿੱਚ ਜ਼ਖਮੀ ਹੋਣ ਤੋਂ ਬਾਅਦ ਸ਼ਹੀਦ ਹੁੰਦੇ ਹਨ ਤੇ ਪਾਕਿਸਤਾਨ ਦੇ ਚਕਵਾਲ ਏਰੀਏ ਦੇ ਕਰਿਆਲਾ ਪਿੰਡ ਨੂੰ ਬਿਲੋਂਗ ਕਰਦੇ ਸੀ। ਉਹਨਾਂ ਦੀ ਸਮਾਧ ਅੱਜ ਵੀ ਉੱਥੇ ਬਣੀ, ਮੈਂ ਉੱਥੇ ਵਿਜ਼ਿਟ ਵੀ ਕੀਤੀ ਹੈ, ਇਹ 'ਚ ਸਾਰੇ ਫੋਟੋਗ੍ਰਾਫਸ ਹੈਗੇ ਉਹ ਕਿਤਾਬ 'ਚ। ਤੇ ਭਾਈ ਮਤੀ ਦਾਸ ਜੀ ਦਾ ਦੋ ਫੜ ਹੋਣ ਤੋਂ ਬਾਅਦ ਉਹ ਡਿਟੇਲ ਅਸੀਂ ਸਾਰੀ ਸ਼ਾਮ ਨੂੰ ਦੱਸਾਂਗੇ ਉਹ ਸੈਸ਼ਨ 'ਚ। ਤੇ ਉਹਨਾਂ ਦੀ ਜਗ੍ਹਾ ਵੀ ਅਸੀਂ ਲੱਭ ਲਈ ਹੈ, ਉਹ ਵੀ ਕਰਿਆਲਾ ਪਿੰਡ ਸੀ ਬਾਬਾ ਪਰਾਗਾ ਜੀ ਦੇ ਨੈਕਸਟ ਉਹਨਾਂ ਦੀ ਸਮਾਧ ਬਣੀ ਹੋਈ ਹੈ, ਉਹਨਾਂ ਦੇ ਫੁੱਲ ਉੱਥੇ ਲੈ ਕੇ ਗਏ ਸੀ। ਉਹ ਅਸੀਂ ਸਾਰੀ ਡਿਟੇਲ 'ਚ ਬਾਅਦ 'ਚ ਗੱਲ ਕਰਦੇ ਹਾਂ। ਤੇ ਇੰਨਾ ਹੀ ਕਹਿੰਦੇ ਹੋਏ ਮੈਂ ਇਜਾਜ਼ਤ ਚਾਹਾਂਗਾ। ਬਾਕੀ ਮੇਰੇ ਬਾਰੇ ਜਿਹੜੀ ਇਹਨਾਂ ਨੇ ਤਾਰੀਫ ਕਰਤੀ ਹੈ ਜੀ, ਮੈਂ ਵਰਲਡ ਦਾ ਪਹਿਲਾ ਅੰਮ੍ਰਿਤਧਾਰੀ ਸਿੱਖ ਕੋਚ ਹਾਂ, ਮਾਰਸ਼ਲ ਆਰਟ 'ਚ ਹਾਂ, ਸਕਾਈ ਡਾਈਵਿੰਗ 15,000 ਫੁੱਟ ਤੋਂ ਕੀਤੀ। ਬੜੇ ਹੇਮਕੁੰਟ ਸਾਹਿਬ ਤਕਰੀਬਨ ਸਾਈਕਲ ਯਾਤਰਾ ਅੰਮ੍ਰਿਤਸਰ ਤੋਂ ਇੱਕ ਇੱਕ ਹੋਈ ਅੰਮ੍ਰਿਤਸਰ ਤੋਂ ਵੀ ਦਾਸ ਦੀ ਸੀ। ਤੇ ਸੱਤਾਂ ਚੋਟੀਆਂ ਦੇ ਨਿਸ਼ਾਨ ਸਾਹਿਬ ਦੀ ਸੇਵਾ ਵੀ ਮੈਂ ਕਰਦਾ ਰਿਹਾ ਹਾਂ 21,000 ਫੁੱਟ ਦੀ ਹਾਈਟ ਤੱਕ। ਉੱਪਰ ਇੱਕ ਹੋਰ ਸਰੋਵਰ ਹੈਗਾ ਚੌਥੀ ਪੰਜਵੀਂ ਚੋਟੀ ਦੇ ਵਿਚਕਾਰ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।